ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਡੇ YouTube channel ਦੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਅੱਜ ਵੀਰੇ ਅਸੀਂ ਇੱਕ ਪੇਜ ਦੇ ਤਿੰਨ ਤਿੰਨ ਪੇਚਾਂ ਵਾਲੀ ਪੱਗ ਲੈ ਕੇ ਹਾਜ਼ਰ ਹੋਏ ਹਾਂ ਜੀ। ਜੋ ਪਹਿਲਾ ਲੜ ਲਾਉਣਾ ਉਹ ਸਿਰ ਦੇ ਸੈਂਟਰ 'ਚ ਰੱਖਣਾ, ਉਸ ਪੇਚ ਦੇ ਅੰਗੂਠੇ ਦੀ ਮਦਦ ਦੇ ਨਾਲ ਖਿੱਚ ਕੇ ਵੀਰੇ ਕੱਲਾ ਕੱਲਾ ਕਰਕੇ ਤਿੰਨ ਲੜ ਬਣਾ ਲੈਣੇ ਆ। ਲੜ ਵੀਰੇ ਨੱਕ ਦੀ ਸੇਧ ਰੱਖਣਾ ਜੀ। ਇਹ ਅੰਗੂਠੇ ਤੇ ਉਂਗਲੀਆਂ ਦੀ ਮਦਦ ਦੇ ਨਾਲ ਤਿੰਨ ਪੇਚ ਬਣਾ ਲੈਣੇ ਆ ਜੀ। ਪਹਿਲੇ ਦੇ ਪੇਚ 'ਚੋਂ ਲੜਾਂ ਨੂੰ ਸਾਫ਼ ਰੱਖਣਾ ਜੀ। ਬਾਜ ਦੀ ਮਦਦ ਦੇ ਨਾਲ ਪੇਚਾਂ ਨੂੰ ਵੀਰੇ ਸਾਫ਼ ਕਰ ਲੈਣਾ ਜੀ। ਅੱਧੀ ਅੱਖ ਤੇ ਅੱਧੀ ਗੱਲ੍ਹ ਢੱਕ ਕੇ ਲੜ ਨੂੰ ਲਾਉਣਾ ਵੀਰੇ, ਘੁਮਾ ਲੈਣਾ ਜੀ। ਉਸ ਤੋਂ ਬਾਅਦ ਜਿਹੜਾ ਆਪਾਂ ਪਹਿਲਾ ਲੜ ਰੱਖਿਆ ਸੀ ਸਿਰ ਦੇ ਸੈਂਟਰ 'ਚੋਂ, ਉਸ ਦੇ ਨਾਲ ਲੜ ਰੱਖਣਾ। ਫਿਰ ਵੀਰੇ ਅੰਗੂਠੇ ਦੀ ਮਦਦ ਦੇ ਨਾਲ ਪਹਿਲਾਂ ਇੱਕ ਪੇਚ ਬਣਾ ਲੈਣਾ ਉੱਪਰੋਂ ਜੀ, ਫਿਰ ਦੂਸਰਾ, ਉਸ ਤਰ੍ਹਾਂ ਹੀ ਤੀਸਰਾ ਪੇਚ ਬਣਾ ਲੈਣਾ। ਲੜਾਂ ਨੂੰ ਇਕੱਠੇ ਕਰਕੇ ਵੀਰੇ ਉਂਗਲੀ ਤੇ ਅੰਗੂਠੇ ਦੀ ਮਦਦ ਦੇ ਨਾਲ ਮੋੜ ਦੇਣਾ ਜੀ। ਫਿਰ ਬਾਜ ਦੀ ਮਦਦ ਦੇ ਨਾਲ ਪੇਚਾਂ ਨੂੰ ਸਾਫ਼ ਕਰ ਲੈਣਾ ਵੀਰੇ। ਸਾਰੇ ਪੇਚ ਸਫਾਈ 'ਚ ਹੋਣੇ ਚਾਹੀਦੇ ਆ ਜੀ, ਲੜਾਂ ਦੇ ਵਿੱਚ ਵਲ ਨਹੀਂ ਹੋਣੇ ਚਾਹੀਦੇ। ਇੱਕੋ ਜਿਹੇ ਫਰਕ 'ਤੇ ਰੱਖ ਕੇ ਇਹ ਲੜ ਲਾਉਣੇ ਆ ਜੀ।
ਇੱਕੋ ਜਿਹੇ ਰੱਖ ਕੇ ਲੜ ਵੀਰੇ, ਲੜ ਨੂੰ ਘੁਮਾ ਲੈਣਾ। ਮਗਰੋਂ ਅੰਗੂਠੇ ਦੀ ਮਦਦ ਦੇ ਨਾਲ ਥੋੜ੍ਹਾ ਜਿਹਾ ਮੋੜ ਲੈਣਾ ਜੀ। ਜਿਹੜਾ ਆਪਾਂ ਪੇਚ ਰੱਖਿਆ ਸੀ ਉਸ ਤੋਂ ਥੋੜ੍ਹਾ ਜਿਹਾ ਥੱਲੇ ਰੱਖਣਾ ਅਗਲਾ ਪੇਚ। ਫਿਰ ਅੰਗੂਠੇ ਦੀ ਮਦਦ ਦੇ ਨਾਲ ਇੱਕ ਵਾਰ ਟੂਟੀ ਕੋਲੋਂ ਮੋੜ ਕੇ ਉਸ ਲੜ ਦੇ ਤਿੰਨ ਲੜ ਕੱਢ ਲੈਣੇ ਆ। ਪਹਿਲਾਂ ਅੰਗੂਠੇ ਦੀ ਲੜ ਦੇ ਮਦਦ ਦੇ ਨਾਲ ਇੱਕ ਉੱਪਰੋਂ, ਫੇਰ ਇੱਕ ਲੜ ਕੱਢ ਲੈਣਾ ਜੀ। ਲੜਾਂ ਨੂੰ ਵੀਰੇ ਟੂਟੀ ਕੋਲੋਂ ਬਰਾਬਰ ਰੱਖਣਾ ਜੀ। ਫਿਰ ਤਿੰਨੇ ਲੜਾਂ ਨੂੰ ਇਕੱਠੇ ਕਰਕੇ ਅੰਗੂਠੇ ਦੇ ਉੱਤੇ ਉਂਗਲੀਆਂ ਦੀ ਮਦਦ ਦੇ ਨਾਲ ਲੜ ਮੋੜ ਦੇਣਾ ਜੀ। ਉੱਪਰੋਂ ਵੀ ਮੋੜ ਦੇਣਾ ਥੋੜ੍ਹਾ ਜਿਹਾ। ਬਾਜ ਦੀ ਮਦਦ ਦੇ ਨਾਲ ਲੜਾਂ ਨੂੰ ਸਾਫ਼ ਕਰ ਲੈਣਾ ਵੀਰੇ। ਲੜਾਂ 'ਚ ਬਾਜ ਫਿਰ ਕੇ ਇੱਕੋ ਜਿਹੇ ਮੋਟੇ ਕਰ ਲੈਣੇ ਆ ਵੀਰੇ। ਲੜ ਸਾਫ਼ ਰੱਖਣੇ ਆ ਅਤੇ ਇੱਕੋ ਜਿਹੇ ਫਰਕ ਨਾਲ ਰੱਖਣੇ ਆ। ਲੜ ਨੂੰ ਘੁਮਾ ਕੇ ਲੜ ਨੂੰ ਮਗਰੋਂ ਇੱਕ ਵਾਰ ਅੰਗੂਠੇ ਦੀ ਮਦਦ ਦੇ ਨਾਲ ਮੋੜ ਦੇਣਾ। ਲੜ ਨੂੰ ਚੌੜਾ ਕਰਕੇ ਵੀਰੇ ਉਸ ਵਿੱਚੋਂ ਤਿੰਨ ਲੜ ਕੱਢ ਲੈਣੇ ਆ। ਲੜਾਂ ਨੂੰ ਅੰਗੂਠੇ ਦੀ ਮਦਦ ਦੇ ਨਾਲ ਮੋੜ ਦੇਣਾ, ਉੱਪਰੋਂ ਵੀ ਲੜ ਨੂੰ ਮੋੜ ਦੇਣਾ ਵੀਰੇ।
ਬਾਜ ਦੀ ਮਦਦ ਦੇ ਨਾਲ ਲੜਾਂ ਨੂੰ ਸਾਫ਼ ਕਰ ਲੈਣਾ ਵੀਰੇ। ਲੜ ਵੀਰੇ ਮੋਟੇ ਪਤਲੇ ਨਹੀਂ ਹੋਣੇ ਚਾਹੀਦੇ, ਇੱਕੋ ਸਾਰ ਦੇ ਰੱਖਣੇ ਆ ਜੀ। ਲੜਾਂ 'ਚ ਪੂਰੀ ਸਫਾਈ ਹੋਣੀ ਚਾਹੀਦੀ ਹੈ ਜੀ। ਮਗਰ ਤੱਕ ਲੜ ਸਾਫ਼ ਰੱਖਣੇ ਆ। ਬਾਜ ਦੀ ਮਦਦ ਦੇ ਨਾਲ ਸਾਰੇ ਵਲ ਕੱਢ ਲੈਣੇ ਆ। ਲੜ ਨੂੰ ਘੁਮਾ ਕੇ ਗੀਚੀ ਕੋਲੋਂ ਇੱਕ ਵਾਰ ਅੰਗੂਠੇ ਨਾਲ ਮੋੜ ਲੈਣਾ। ਜਿਹੜਾ ਆਪਾਂ ਵੀਰੇ ਪਹਿਲਾਂ ਪੇਚ ਲਾਇਆ ਸੀ, ਉਦੋਂ ਥੋੜ੍ਹਾ ਜਿਹਾ ਨੀਵਾਂ ਰੱਖ ਕੇ ਆਹ ਪੇਚ ਲਾਉਣਾ। ਉੱਪਰ ਉਂਗਲੀਆਂ ਦੀ ਮਦਦ ਦੇ ਨਾਲ ਪੇਚ ਨੂੰ ਵਿੱਚ ਨੂੰ ਮੋੜ ਲੈਣਾ। ਫਿਰ ਉਸ ਵਿੱਚੋਂ ਤਿੰਨ ਲੜ ਕੱਢ ਲੈਣੇ ਆ। ਅੰਗੂਠੇ ਦੀ ਮਦਦ ਦੇ ਨਾਲ ਤਿੰਨ ਲੜ ਬਣਾਉਣੇ ਆ ਜੀ। ਬਾਜ ਦੀ ਮਦਦ ਦੇ ਨਾਲ ਪੇਚਾਂ ਨੂੰ ਸਾਫ਼ ਕਰ ਲੈਣਾ। ਪੇਚਾਂ ਦੀ ਡਿਸਟੈਂਸ ਦਾ ਧਿਆਨ ਰੱਖਣਾ ਵੀਰੇ, ਘੱਟ ਵੱਧ ਨਹੀਂ ਹੋਣਾ ਚਾਹੀਦਾ। ਪੇਚ ਮਗਰ ਤੱਕ ਸਾਫ਼ ਰੱਖਣੇ ਆ।
ਬਾਜ ਫੇਰ ਲੈਣਾ ਜੀ ਥੋੜ੍ਹਾ ਥੋੜ੍ਹਾ ਪੇਚਾਂ 'ਚ ਸਾਫ਼ ਕਰ ਲੈਣੇ ਆ। ਟੂਟੀ ਨੂੰ ਥੋੜ੍ਹਾ ਕੁੱਟ ਲੈਣਾ ਜੀ। ਲੜ ਵੀਰੇ ਟੂਟੀ ਕੋਲੋਂ ਬਰਾਬਰ ਰੱਖਣੇ ਜੀ, ਉਹਨਾਂ ਥੋੜ੍ਹਾ ਥੋੜ੍ਹਾ ਬਾਜ ਫੇਰ ਲੈਣਾ। ਅਗਲਾ ਲੜ ਜਿਹੜਾ ਲਾਉਣਾ, ਉਹ ਅਗਲਾ ਜਿਹੜਾ ਪੇਚ ਲਾਇਆ ਸੀ ਪਹਿਲਾਂ ਉਹ ਤੋਂ ਥੋੜ੍ਹਾ ਨੀਵਾਂ ਰੱਖਣਾ। ਉਂਗਲੀਆਂ ਮੱਦੇ ਨਾਲ ਉੱਪਰੋਂ ਵਿੱਚ ਨੂੰ ਮੋੜ ਦੇਣਾ। ਲੜ ਨੂੰ ਸਾਫ਼ ਕਰਕੇ ਵੀਰੇ ਇਸ ਪੇਚ ਦਾ ਵੀਰੇ ਸਿੰਗਲ ਏ ਲਾਉਣਾ ਜੀ, ਡਬਲ ਨਹੀਂ ਕਰਨਾ। ਉੱਪਰੋਂ ਹੀ ਵਿੱਚ ਨੂੰ ਥੋੜ੍ਹਾ ਜਿਹਾ ਮੋੜ ਲੈਣਾ ਜੀ। ਲੜ ਇਹਦੇ ਵਿੱਚ ਵਲ ਨਹੀਂ ਹੋਣੇ ਚਾਹੀਦੇ, ਸਾਫ਼ ਲਾਉਣਾ ਜੀ। ਬਾਜ ਦੀ ਮਦਦ ਨਾਲ ਥੋੜ੍ਹਾ ਥੋੜ੍ਹਾ ਸਾਫ਼ ਕਰ ਲੈਣਾ ਥੱਲਿਓਂ। ਲੜ ਘੁਮਾ ਕੇ ਮੂੰਹ ਵਿੱਚ ਫੜ ਲੈਣਾ ਜੀ। ਉਸ ਤੋਂ ਬਾਅਦ ਸ਼ੇਪ ਨੂੰ ਥੋੜ੍ਹਾ ਜਿਹਾ ਸੈੱਟ ਕਰ ਲੈਣਾ। ਬਾਜ ਦੀ ਮਦਦ ਨਾਲ ਇਕੱਲੇ ਇਕੱਲੇ ਪੇਚ ਨੂੰ ਸਾਫ਼ ਕਰਨਾ ਜੀ। ਮੂਹਰੋਂ ਮਗਰ ਨੂੰ ਬਾਜ ਫੇਰਨਾ, ਮਗਰੋਂ ਮੂਹਰ ਨੂੰ। ਟੂਟੀ ਕੋਲੋਂ ਪੇਚ ਇੱਕਦਮ ਬਰਾਬਰ ਕਰ ਲੈਣੇ ਆ ਜੀ।
ਸਾਰੇ ਪੇਚਾਂ 'ਚ ਬਾਜ ਫੇਰ ਲੈਣਾ, ਮੂਹਰੋਂ ਮਗਰ ਨੂੰ, ਮਗਰੋਂ ਮੂਹਰ ਨੂੰ ਰੱਖ ਕੇ ਬਾਜ ਫੇਰਨਾ ਜੀ। ਲੜ ਮੋਟੇ ਪਤਲੇ ਨਹੀਂ ਹੋਣੇ ਚਾਹੀਦੇ, ਇੱਕੋ ਜਿਹੇ ਜਿਹੇ ਲੜ ਰੱਖਣੇ ਆ। ਲੜ ਮਗਰ ਤੱਕ ਸਾਫ਼ ਕਰ ਲੈਣੇ ਆ ਵੀਰੇ ਐਨ। ਪੇਚਾਂ ਨੂੰ ਥੋੜ੍ਹਾ ਥੋੜ੍ਹਾ 3D ਕਰ ਲੈਣਾ ਜੀ। ਉਂਗਲੀ ਤੇ ਅੰਗੂਠੇ ਦੀ ਮਦਦ ਦੇ ਨਾਲ ਪੇਚਾਂ ਨੂੰ 3D ਕਰਨਾ ਜੀ। ਜਿੱਥੇ ਆਪਾਂ ਜੀ ਲੜ ਮੋੜਨਾ ਲਾਸਟ, ਉੱਥੇ ਪੱਗ ਪਿੰਨ ਲਾ ਲੈਣਾ। ਲਾਸਟ ਲੜ ਨੂੰ ਖੋਲ੍ਹ ਕੇ ਇੱਕ ਲੜ ਉੱਪਰੋਂ ਵਿੱਚ ਨੂੰ ਮੋੜ ਲੈਣਾ ਅਤੇ ਥੱਲਿਓਂ ਵਿੱਚ ਨੂੰ ਮੋੜ ਲੈਣਾ ਜੀ। ਲੜ ਨੂੰ ਐਨ ਸਾਫ਼ ਕਰਕੇ ਉੱਪਰੋਂ ਵੀ ਵੀਰੇ ਵਾਲ ਕੱਢ ਲੈਣੇ ਆ ਲੜ ਦੇ। ਜਿਹੜਾ ਪੱਗ ਪਿੰਨ ਲਾਇਆ ਸੀ ਉਸ ਦੇ ਨਾਲ ਮੋੜ ਕੇ ਉਂਗਲੀ ਤੇ ਅੰਗੂਠੇ ਨਾਲ ਅੰਦਰ ਨੂੰ ਬਟਾ ਦੇ ਲੈਣਾ ਵੀਰੇ। ਲੜ ਨੂੰ ਮੋੜ ਕੇ ਲਾ ਦੇਣਾ ਜੀ। ਥੋੜ੍ਹਾ ਜਿਹਾ ਚੌੜਾ ਕਰ ਲੈਣਾ ਲੜ ਨੂੰ ਜੀ।
ਪੇਚਾਂ ਨੂੰ ਵੀਰੇ ਉੱਪਰੋਂ ਵੀ ਥੋੜ੍ਹੇ ਥੋੜ੍ਹੇ ਤਿੱਖੇ ਕਰ ਲੈਣਾ। ਜਿਹੜਾ ਆਪਾਂ ਲਾਸਟ ਪੇਚ ਲਾਇਆ ਸੀ, ਸਭ ਨੂੰ ਪਹਿਲਾ ਪੇਚ ਲਾਇਆ ਸੀ, ਉਸ ਨੂੰ ਉੱਪਰ ਖੋਲ੍ਹ ਲੈਣਾ ਜੀ ਸਿਰ ਢੱਕਣ ਲਈ। ਚੰਗੀ ਤਰ੍ਹਾਂ ਵੀਰੇ ਖੋਲ੍ਹ ਕੇ ਉਸਨੂੰ ਬਾਜ ਦੀ ਮਦਦ ਦੇ ਨਾਲ ਸਿਰ ਕਵਰ ਕਰ ਦੇਣਾ ਜੀ ਸਾਰਾ ਹੀ। ਅਤੇ ਜਿਹੜੇ ਵੀਰਾਂ ਨੇ YouTube channel subscribe ਨਹੀਂ ਕਰਿਆ, ਉਹਨੂੰ ਸਬਸਕ੍ਰਾਈਬ ਕਰੋ ਵੀਰੇ, ਤਾਂ ਕਿ ਜੋ ਜਿਹੜੀ ਅਸੀਂ ਨਵੀਂ ਵੀਡੀਓ ਅਪਡੇਟ ਕਰੀਏ ਵੀਰੇ, ਤੁਹਾਨੂੰ ਜਲਦੀ ਮਿਲ ਸਕੇ। ਲੜ ਨੂੰ ਸਿਰ ਨੂੰ ਚੰਗੀ ਤਰ੍ਹਾਂ ਕਵਰ ਕਰਕੇ ਜੀ ਮਗਰਲਾ ਲੜ ਲਾ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।